ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਹੋਂਦ ਵਿੱਚ ਆਇਆ, ਉਦੋਂ ਪੰਜਾਬ ਦੀ ਰਾਜਧਾਨੀ ਦੀ ਗੱਲ ਚੱਲੀ ਸੀ। ਆਖਿਆ ਸੀਗਾ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਊਗੀ। ਇਹ ਇੱਕ ਮਸਲਾ ਬਣ ਕੇ ਰਹਿ ਗਿਆ, ਜਿਹੜਾ ਕਿ ਹੋਂਦ ਵਿੱਚ ਆਉਣ ਤੋਂ ਪੰਜ ਚਾਰ ਸਾਲਾਂ ਦੇ ਵਿੱਚ ਹੱਲ ਹੋ ਜਾਣਾ ਚਾਹੀਦਾ ਸੀ, ਪਰ ਹੋਇਆ ਨਹੀਂ। ਅੱਜ ਇਹ ਇੱਕ ਸ਼ਤਰੰਜ ਦੀ ਚਾਲ ਹੀ ਬਣ ਕੇ ਰਹਿ ਗਿਆ, ਜਿਹੜਾ ਕਿ ਰਾਜਨੀਤਿਕ ਪਾਰਟੀਆਂ ਇਸ ਨੂੰ ਸ਼ਤਰੰਜ ਦੀ ਚਾਲ ਦੀ ਤਰ੍ਹਾਂ ਵਰਤਦੀਆਂ ਹਨ ਅਤੇ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਹੈ ਸ਼ਾਇਦ ਸਾਨੂੰ ਚੰਡੀਗੜ੍ਹ ਮਿਲ ਜਾਊਗਾ, ਮਸਲਾ ਹੱਲ ਹੋ ਜਾਊਗਾ। ਪਰ ਟਰਾਇੰਗਲ ਪਾਰਟੀ ਆਫ ਪੰਜਾਬ ਨੇ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈਗੀ ਆ, ਇਸ ਨੇ ਇਸ ਦਾ ਇੱਕੋ ਇੱਕ ਸਲੂਸ਼ਨ ਕੱਢਿਆ ਹੈ, ਕਿਉਂਕਿ ਪੰਜਾਬ ਦੇ ਤੇਰ੍ਹਾਂ ਹਜ਼ਾਰ ਪਿੰਡਾਂ ਨੂੰ ਚੰਡੀਗੜ੍ਹ ਤੱਕ ਹੀ ਕੈਨੇਡਾ, ਅਮਰੀਕਾ ਦੀ ਤਰਜ਼ 'ਤੇ ਬਣਾਉਣ ਦਾ ਇੱਕ ਦਾਅਵਾ ਕੀਤਾ ਹੈ, ਜਿਹਦੇ ਵਿੱਚ ਤੇਰ੍ਹਾਂ ਹਜ਼ਾਰ ਪਿੰਡਾਂ ਨੂੰ ਪਿੰਡਾਂ ਦੇ ਵਿੱਚ ਆਧੁਨਿਕ ਕਲੋਨੀਆਂ ਬਣਨਗੀਆਂ, ਜਿਹੜੀਆਂ ਕਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਹੋਣਗੀਆਂ। ਵਿੱਚ ਲੋਕਾਂ ਦਾ ਇੱਕ ਤਰ੍ਹਾਂ ਦਾ ਚੰਡੀਗੜ੍ਹ ਤਾਂ ਨਹੀਂ ਮਿਲਿਆ, ਯਾਨੀ ਕਿ ਇੱਕ ਸੁਪਨਾ ਉਹਨਾਂ ਦਾ ਪੂਰਾ ਹੋਊਗਾ, ਕਿਉਂਕਿ ਚੰਡੀਗੜ੍ਹ ਵੱਲ ਲੋਕ ਕਿਉਂ ਜਾਣਗੇ? ਚੰਡੀਗੜ੍ਹ ਤੋਂ ਵੱਧ ਸਹੂਲਤਾਂ ਤਾਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਵਿੱਚ ਹੀ ਮਿਲ ਜਾਣੀਆਂ ਹਨ। ਇਸ ਦਾ ਇੱਕੋ ਇੱਕ ਇਹੀ ਹੱਲ ਹੈ। ਬਾਕੀ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਵੱਧ ਤੋਂ ਵੱਧ ਟਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੁੜਨ ਦੀ ਕੋਸ਼ਿਸ਼ ਕਰੋ। ਤੁਸੀਂ ਮੀਟਿੰਗਾਂ ਕਰੋ, ਸੈਮੀਨਾਰ ਕਰੋ, ਸਾਡੇ ਨਾਲ ਸੰਪਰਕ ਕਰੋ। ਸਾਡਾ YouTube channel triangle party Punjab ਅਤੇ Sohna Punjab ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਅਗਲੀ ਇਨਫੋਰਮੇਸ਼ਨ ਤੁਹਾਨੂੰ ਸਾਰਿਆਂ ਨੂੰ ਵੀਡੀਓ ਰਾਹੀਂ ਮਿਲ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।